ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ। ਜੇਕਰ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇਗਾ। ਜਿਸ ਦੇ ਤਹਿਤ ਨਾਭਾ ਸਦਰ ਪੁਲਿਸ ਨੂੰ ਉਦੋਂ ਕਾਮਯਾਬੀ ਹਾਸਲ ਹੋਈ ਹੈ ਜਦੋਂ ਚੰਡੀਗੜ੍ਹ ਨੰਬਰ ਕਾਰ ਸਵਾਰ ਨੂੰ ਰੋਕਿਆ ਗਿਆ ਤਾਂ ਉਹਨਾਂ ਦੇ ਵੱਲੋਂ ਕੱਚੇ ਰਸਤੇ ਤੇ ਕਾਰ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਜਦੋਂ ਪੁਲਿਸ ਨੇ ਤਲਾਸ਼ੀ ਲਈ ਤਾਂ ਕਾਰ ਦੇ ਵਿੱਚੋਂ 3.5 ਕਿਲੋ ਅਫੀਮ ਸਮੇਤ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪਛਾਣ ਦੀਪਕ ਗਰਗ, ਜੋ ਕਿ ਪੇਸ਼ੇ ਵਜੋਂ ਨਾਭਾ ਬੀਡੀਪੀਓ ਦਫ਼ਤਰ ਦੇ ਵਿੱਚ ਬਤੌਰ ਪੰਚਾਇਤ ਸੈਕਟਰੀ ਆ। ਦੂਜਾ ਆਰੋਪੀ ਨਵਪ੍ਰੀਤ ਪਾਲ ਸਿੰਘ ਭਰਤ ਪਵਾਉਣ ਦਾ ਕੰਮ ਕਰਦਾ ਹੈ ਅਤੇ ਇਸ ਮੌਕੇ ਨਾਭਾ ਦੇ ਡੀਐਸਪੀ ਦੇ ਵੱਲੋਂ ਦੱਸਿਆ ਗਿਆ ਕਿ ਕਾਫੀ ਸਮੇਂ ਤੋਂ ਅਫੀਮ ਦੀ ਤਸਕਰੀ ਦਾ ਕੰਮ ਕਰਦੇ ਸਨ, ਜਿਨ੍ਹਾਂ ਦੇ ਖਿਲਾਫ ਹੁਣ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ, ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਜਿੱਦਾਂ ਤੁਹਾਨੂੰ ਪਤਾ ਹੀ, ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਆ ਹਾਈ ਲੈਵਲ ਦੀ ਮੁਹਿੰਮ ਚਲਾਈ ਜਾਂਦੀ ਆ, ਉਹਦੇ ਲੜੀ ਤਹਿਤ ਮਾਨਯੋਗ ਵਰੁਣ ਸ਼ਰਮਾ IPS SSP Patiala ਸਾਹਿਬ ਦੀ ਹੁਕਮਾਂ 'ਤੇ, ਉਹਨਾਂ ਦੇ ਨਿਰਦੇਸ਼ਾਂ ਦੇ ਮੁਤਾਬਕ ਸਬ ਡਿਵੀਜ਼ਨ ਨਾਭਾ ਦੇ ਜੋ ਸਾਡੇ SHO ਸਦਰ ਗੁਰਪ੍ਰੀਤ ਸਿੰਘ ਭਿੰਡਰ ਅਤੇ ਉਹਨਾਂ ਦੀ ਸਾਰੀ ਟੀਮ, ਜੋ ਕਿ ਕਾਫੀ ਮਿਹਨਤ ਨਾਲ ਇਸ ਵਾਰ ਵੀ ਨਸ਼ਿਆਂ ਦੇ ਖਿਲਾਫ ਜਿਹੜੀ ਆ ਉਹਨਾਂ ਨੇ ਜੰਗ ਲੜੀ ਆ ਅਤੇ ਉਸ ਵਿੱਚ ਰਿਕਵਰੀ ਕੀਤੀ ਆ। ਕੱਲ੍ਹ ਜਦੋਂ ਇਹਨਾਂ ਨੇ ਰੋਹਟੀ ਪੁਲ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇੱਕ ਕਾਰ ਦੇ ਵਿੱਚ ਜੋ ਇੱਕ ਕਾਰ ਨੰਬਰੀ CH 01 BT 7344 ਮਾਰਕਾ S ਜੋ ਮਰੂਤੀ ਵਾਲਿਆਂ ਦੀ ਆ, ਉਹਨਾਂ ਨੂੰ ਰੋਕਿਆ ਵਾ, ਜਿਨ੍ਹਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਦੇ ਜਿਹੜੀ ਪੁਲਿਸ ਪਾਰਟੀ ਨੇ ਆਪਣਾ ਉਹਨਾਂ ਨੂੰ ਬੜੀ ਮਿਹਨਤ ਨਾਲ ਉਹਨੂੰ ਘੇਰ ਕੇ ਰੋਕਿਆ ਅਤੇ ਜਿਨ੍ਹਾਂ ਵਿੱਚੋਂ ਦੋ ਵਿਅਕਤੀ, ਇੱਕ ਨਵਪ੍ਰੀਤ ਸਿੰਘ, ਇੱਕ ਦੀਪਕ ਸਿੰਘ। ਨਵਪ੍ਰੀਤ ਜਿਹੜਾ ਪਟਿਆਲੇ ਦਾ ਰਹਿਣ ਵਾਲਾ, ਜਿਹੜਾ ਦੀਪਕ ਹੈ ਉਹ ਭਵਾਨੀਗੜ੍ਹ ਦਾ ਰਹਿਣ ਵਾਲਾ। ਜਦੋਂ ਉਹਨਾਂ ਨੂੰ ਰੋਕਿਆ ਅਤੇ ਉਹਨਾਂ ਦੀ ਤਲਾਸ਼ੀ ਲਈ ਤਾਂ ਉਹਨਾਂ ਤੋਂ ਜਿਹੜੀ ਹੈਗੀ ਆ ਇੱਕ ਕਿੱਟ ਬੈਗ, ਪਿੱਠੂ ਬੈਗ ਮਿਲਿਆ, ਉਹਦੇ ਵਿੱਚੋਂ 3 ਕਿੱਲੋ 500 ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ ਆ ਅਤੇ ਮੌਕੇ 'ਤੇ ਮੈਂ ਵੀ ਪਹੁੰਚਿਆ ਸੀਗਾ ਅਤੇ ਇਹਨਾਂ ਦੇ ਖਿਲਾਫ ਜਿਹੜਾ ਅਸੀਂ, ਇਹਨਾਂ ਨੇ ਕੋਈ ਪਰਮਿਟ ਜਾਂ ਇੱਦਾਂ ਦਾ ਕੋਈ ਪੇਸ਼ ਨਹੀਂ ਕੀਤਾ, ਇਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਵਾ ਅਤੇ ਅੱਗੇ ਤਫਤੀਸ਼ ਜਾਰੀ ਆ।
ਇਹ ਪੇਸ਼ੇ ਤੋਂ ਕੀ ਕਰਦਾ ਹੈ ਜਿਹੜਾ ਇੱਕ ਪੰਚਾਇਤ ਸੈਕਟਰੀ ਦੱਸੇ ਜਾ ਰਹੇ?
ਹਾਂ, ਇਹਨਾਂ ਜੋ ਦੀਪਕ ਹੈਗਾ ਉਹ ਪੰਚਾਇਤ ਸੈਕਟਰੀ ਲੱਗਿਆ ਹੋਇਆ ਅਤੇ ਇਹ ਜਿਹੜਾ ਨਵਪ੍ਰੀਤ ਹੈ, ਇਹ ਪਹਿਲਾਂ ਜਿਹੜਾ ਖਰੜ ਵਿਖੇ ਭਰਤ ਪਾਉਣ ਦੇ ਟਿੱਪਰਾਂ ਦਾ ਕੰਮ ਕਰਦਾ ਸੀ। ਉੱਥੇ ਹੀ ਇਹਨਾਂ ਨੂੰ ਕੋਈ ਬੰਦਾ ਮਿਲਿਆ ਸੀਗਾ, ਡਰਾਈਵਰ ਟਾਈਪ ਬੰਦਾ, ਉਹਨੇ ਇੱਕ ਰਾਜਸਥਾਨ ਦਾ ਕੋਈ ਜੋ ਸਮਗਲਰ ਆ, ਮੇਨ ਸਮਗਲਰ ਆ, ਉਹਨੂੰ ਅਸੀਂ ਨੋਮੀਨੇਟ ਕਰ ਲਿਆ ਵੈਸੇ, ਉਹਦੇ ਨਾਲ ਵਾਹ ਪਿਆ ਅਤੇ ਹੁਣ ਤੱਕ ਇਹ ਤਕਰੀਬਨ ਉਹ ਤੋਂ 60 ਤੋਂ 70 ਕਿੱਲੋ ਦੇ ਕਰੀਬ ਇਹ ਅਫੀਮ ਜਿਹੜੀ ਆ ਵੱਖ ਵੱਖ, ਜਿਵੇਂ 2.5 ਕਿੱਲੋ, 3 ਕਿੱਲੋ, 5 ਕਿੱਲੋ, ਉਹ ਇਹ 2-2.5 ਸਾਲ ਤੋਂ ਕੰਮ ਚੱਲਦਾ ਸੀ ਕਿ ਇਹ ਬੜੇ ਸ਼ਾਤਰ ਦਿਮਾਗ ਨਾਲ ਲਿਆਉਂਦੇ, ਜਿੱਦਾਂ ਕਾਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਨੀਚੇ ਇਹਨੇ ਇੱਕ ਬਾਕਸ ਬਣਾਇਆ ਹੋਇਆ ਤਾਂ ਜੋ ਜਦੋਂ ਤਲਾਸ਼ੀ ਕੋਈ ਪੁਲਿਸ ਅਫਸਰ ਕਰੇ ਜਾਂ ਕੋਈ ਨਾਕਾ ਪਾਰਟੀ ਕਰੇ, ਉਹ ਵਿੱਚ ਨਾ ਦਿਖੇ। ਪਰ ਉਹ ਸਾਡੀ ਟੀਮ ਨੇ, ਇਹਨਾਂ ਕੋਲ ਇਨਫੋਰਮੇਸ਼ਨ ਵੀ ਸੀ, ਇਹਦੇ 'ਚ ਸਾਡੇ ਕਾਊਂਟਰ ਇੰਟੈਲੀਜੈਂਸ ਦੇ ਜਿਹੜੇ ਅਫਸਰ ਵੀ ਸੀ ਉਹ ਵੀ ਨਾਲ ਸੀ, ਕਿਉਂਕਿ ਕਾਊਂਟਰ ਇੰਟੈਲੀਜੈਂਸ ਅਤੇ ਪੰਜਾਬ ਪੁਲਿਸ ਇਕੱਠੇ ਜਿਹੜਾ ਇਹ ਮਿਲ ਕੇ ਜਿਹੜਾ ਆਪਰੇਸ਼ਨ ਕਰਕੇ 3.5 ਕਿਲੋ ਅਫੀਮ ਜਿਹੜੀ ਆ ਬਰਾਮਦ ਕਰ ਲਈ ਅਤੇ ਅੱਗੇ ਜਿਹੜੀ ਤਫਤੀਸ਼ ਜਾਰੀ ਆ।
ਤੇ ਪੰਚਾਇਤ ਸੈਕਟਰੀ ਕਿੱਥੇ ਲੱਗਿਆ ਹੋਇਆ ਜੀ? ਪੰਚਾਇਤ ਸੈਕਟਰੀ ਕਿੱਥੇ ਲੱਗਿਆ ਹੋਇਆ?
ਇਹ ਪੰਚਾਇਤ ਸੈਕਟਰੀ I think Nabha ਲੱਗਿਆ ਸੀਗਾ ਅਤੇ ਬਾਕੀ ਤਫਤੀਸ਼ ਜਾਰੀ ਆ ਅਤੇ ਇਹਨਾਂ ਤੋਂ ਹੋਰ ਵੀ ਜਿਹੜੇ ਜਿੱਥੇ ਜਿੱਥੇ ਇਹਨਾਂ ਨੇ ਵੇਚਣੀ ਸੀ, ਕਿੱਥੋਂ ਲਿਆਉਂਦੇ ਆ, ਉਹ ਅਸੀਂ ਜਿਹੜਾ ਆਪਣਾ ਤਫਤੀਸ਼ ਲਿਆਵਾਂਗੇ। ਇਹਨਾਂ ਨੇ ਜ਼ਿਆਦਾ ਪਟਿਆਲਾ ਕੀਤਾ, ਲੁਧਿਆਣਾ ਕੀਤਾ ਹੋਇਆ ਅਤੇ ਕੁਛ ਹਰਿਆਣੇ ਦਾ ਇਲਾਕਾ ਵਾ, ਕੁਛ ਮੋਹਾਲੀ ਦਾ ਇਲਾਕਾ ਜਿੱਥੇ ਇਹਨਾਂ ਨੂੰ ਸੇਲ ਕਰਦੇ ਸੀ। ਅਸੀਂ ਤਕਰੀਬਨ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਹੈਗਾ 40 I think ਦੇ ਪਲੱਸ, 40 ਕਿਲੋ ਦੇ ਪਲੱਸ ਜਿਹੜੀ ਆ ਸਬ ਡਿਵੀਜ਼ਨ nabha ਜਿਹੜੀ ਆ ਉਹ ਅਫੀਮ ਬਰਾਮਦ ਕਰ ਚੁੱਕੀ ਹੈ। ਅਤੇ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੋਈ ਆ, ਕਿਉਂਕਿ ਨਸ਼ਿਆਂ ਨੇ ਜਿਹੜਾ ਪੰਜਾਬ ਦੇ ਨੌਜਵਾਨਾਂ ਦਾ ਬੇੜਾ ਗਰਕ ਕੀਤਾ। ਉਹਦੇ ਲੜੀ ਦੇ ਵਿੱਚ ਮਾਨਯੋਗ SIP ਸਾਹਿਬ ਨੇ ਜਿੱਦਾਂ ਸਾਡਾ ਇੱਕ ਪ੍ਰੋਗਰਾਮ ਬਣਿਆ ਹੋਇਆ ਮਹੀਨੇ ਦਾ, ਅਸੀਂ ਹਰੇਕ ਪਿੰਡ ਵਿੱਚ ਜਾ ਜਾ ਕੇ ਪਬਲਿਕ ਨਾਲ ਮੀਟਿੰਗਾਂ ਕਰਦੇ ਹਾਂ, ਜਿਹੜੇ ਉੱਥੇ ਦੇ ਸਮਗਲਰ ਨੇ ਉਹਨਾਂ ਦਾ ਪਤਾ ਕਰਦੇ ਹਾਂ, ਜਿਹੜੇ ਕੁਛ ਪੀਂਦੇ ਆ ਕੁਛ ਵੇਚਦੇ ਆ ਉਹਨਾਂ ਦਾ ਪਤਾ ਕਰ ਰਹੇ ਹਾਂ, ਜਿਹੜੇ ਪੀਂਦੇ ਆ ਐਡਿਕਟਡ ਆ ਉਹਨਾਂ ਨੂੰ ਅਸੀਂ ਸ਼ਨਾਖਤ ਕਰਕੇ ਜਾਂ ਉਹਨਾਂ ਨਾਲ ਪ੍ਰੇਮ ਪਿਆਰ, ਕੋਈ ਬਿਮਾਰੀ ਇਹ ਉਹਨਾਂ ਨੂੰ ਨਾਲ ਲਿਆ ਕੇ ਅਸੀਂ ਦਾਖਲ ਵੀ ਕਰਾਉਂਦੇ ਹਾਂ ਅਤੇ ਦਵਾਈਆਂ ਵੀ ਦਵਾਉਂਦੇ ਹਾਂ। ਤਕਰੀਬਨ ਅਸੀਂ 90% ਜਿਹੜੇ ਆ ਉਹ ਅਸੀਂ ਕਵਰ ਕਰਕੇ ਸਾਡਾ 30 ਸਤੰਬਰ ਤੱਕ ਦਾ ਟਾਰਗੇਟ ਸੀ ਵੀ ਹਰੇਕ ਪਿੰਡ ਹਰੇਕ ਕਸਬਾ ਜਿਹੜਾ ਅਸੀਂ ਇਹ ਆਪਣਾ ਪੂਰਾ
ਜਿਹੜੇ ਬੰਦੇ ਫੜੇ ਨੇ ਉਹਨਾਂ ਦੇ ਮਾਮਲਾ ਪਹਿਲਾਂ ਵੀ ਦਰਜ ਨੇ ਕਿਤੇ?
ਉਹ ਅਸੀਂ ਚੈੱਕ ਕਰਦੇ ਹਾਂ। ਵੈਸੇ ਇਹ ਹਜੇ ਇਹਦਾ ਸਾਰਾ ਤਫਤੀਸ਼ 'ਚ ਆਊਗਾ।
ਗ੍ਰਿਫਤਾਰ ਕੀਤੇ ਨੇ, ਕਿੰਨੇ ਦੀ ਲਿਆਂਦੇ ਸੀ ਤੇ ਕਿੰਨੇ ਦੀ ਅੱਗੇ ਵੇਚੇ?
ਇਹ ਜਿੰਨਾ ਕੁ ਹੁਣ ਮੁੱਢਲੀ ਪੁੱਛੇ 2 ਲੱਖ ਪਲੱਸ ਦੇ ਖਿਲਾਫ, I think 2 lakh plus ਦੇ ਕਰੀਬ ਪਰ ਕਿਲੋ ਲਿਆਉਂਦੇ ਸੀ ਇਹ ਅਤੇ ਅੱਗੇ ਫਿਰ ਮਹਿੰਗੇ ਭਾਅ ਦੇ ਵਿੱਚ ਜਿਹੜਾ ਇਹ ਵੇਚਦੇ ਸੀ।
ਕਿੰਨੇ ਟਾਈਮ ਤੋਂ ਕਰਦੇ ਸੀ ਜੀ ਕੰਮ?
ਇਹ ਤਕਰੀਬਨ 1.5-2 ਸਾਲ ਦਾ ਕੰਮ ਕਰ ਰਹੇ ਸੀ ਆਪਣਾ। ਬਾਕੀ ਹਜੇ ਤਫਤੀਸ਼ ਅੱਗੇ ਹੈਗੀ, ਉਹ ਤੁਹਾਡੇ ਸਾਹਮਣੇ ਦੱਸਾਂਗੇ।
ਬੀਡੀਓ ਦਫ਼ਤਰ ਸੈਕਟਰੀ ਲੱਗਿਆ ਜੀ।
ਸੈਕਟਰੀ ਤੇ ਲੱਗੇ ਹੋਏ ਤਾਂ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ ਜਿਹੜਾ ਇਸ ਧੰਦੇ ਵਿੱਚ ਪੈ ਗਏ? ਉੱਥੇ ਕਿੰਨੀ ਤਨਖਾਹ ਲੈਂਦੇ ਤੁਸੀਂ?
ਨਹੀਂ, ਧੰਦਾ ਕੋਈ ਨਹੀਂ ਸਰ, ਵੀ ਖਾਂਦੇ ਸੀ ਜੀ।
ਨਹੀਂ, ਕਿੰਨੀ ਤਨਖਾਹ ਲੈਂਦੇ ਉੱਥੇ?
ਤਨਖਾਹ ਮੇਰੀ 40,000 ਰੁਪਏ।
ਫਿਰ ਤਨਖਾਹ ਤੋਂ ਸੰਤੁਸ਼ਟੀ ਨਹੀਂ ਸੀ ਵੀ ਇਹ ਕੰਮ ਕਰਨ ਲੱਗ ਗਏ ਪੰਜਾਬ ਦੇ
ਨਹੀਂ, ਸੰਤੁਸ਼ਟੀ ਕੰਮ ਉਹ ਹੈ ਜੀ ਸਰ, ਨੌਜਵਾਨਾਂ ਨੂੰ ਕਰਦੇ ਵੀ ਗਲਤੀ ਹੋ ਗਈ ਜੀ।
ਹੁਣ ਪਛਤਾਵਾ ਜੀ ਇਸ?
ਹਾਂਜੀ, ਬਹੁਤ ਪਛਤਾਵਾ ਹੈ ਜੀ, ਬਹੁਤ ਜ਼ਿਆਦਾ।
ਤੁਹਾਡੀ ਪੋਸਟਿੰਗ ਕਿੱਥੇ ਸੀਗੀ?
ਉਹ ਨਾਭੇ ਜੀ।
ਮੇਰਾ ਜੀ ਆਪਣੇ ਮਿੱਟੀ ਦਾ ਕੰਮ ਆ, ਭਰਤ ਦਾ ਜੀ, ਭਰਤ ਦਾ ਕੰਮ ਆ ਜੀ ਮੇਰਾ।
ਭਰਤ ਦਾ, ਅੱਛਾ।
ਹਾਂਜੀ, ਤੇ ਮੇਰੇ ਤੋਂ ਇਹ ਗਲਤੀ ਹੋਈ ਆ। ਅੱਗੇ ਮੈਂ ਨੌਜਵਾਨਾਂ ਨੂੰ ਹੋਰ ਅਪੀਲ ਕਰਦਾ ਵੀ ਕੋਈ ਇਹੋ ਜਿਹਾ ਗਲਤ ਕਦਮ ਨਾ ਚੱਕੋ ਜਿਹਦੇ ਨਾਲ ਘਰ 'ਤੇ ਅਸਰ ਪਵੇ, ਕੋਈ ਬੱਚਿਆਂ 'ਤੇ ਅਸਰ ਪਵੇ। ਜੋ ਮੇਰੇ ਤੋਂ ਗਲਤੀ ਹੋਈ ਆ ਉਹ ਮੈਂ ਮਾਫੀ ਮੰਗਦਾ। ਪਹਿਲਾਂ ਖਾਂਦੇ ਸੀਗੇ ਜੀ।
ਕਿੰਨੇ ਟਾਈਮ ਤੋਂ ਇਹ ਧੰਦਾ ਕਰ ਰਹੇ ਸੀ ਵੇਚਣ?
ਧੰਦਾ ਤਾਂ ਜੀ ਸਾਲ ਸਾਲ ਕੁ ਹੋ ਗਿਆ ਸੀ, ਸਾਲ ਡੇਢ ਸਾਲ ਜੀ, ਤੇ ਖਾਂਦਿਆਂ ਨੂੰ ਚਿਰ ਹੋ ਗਿਆ ਸੀਗਾ ਜੀ।
ਹੁਣ ਪਛਤਾਵਾ ਤੁਹਾਨੂੰ ਜੋ ਤੁਸੀਂ ਕੀਤਾ?
ਹਾਂਜੀ, ਪਛਤਾਵਾ ਜੀ।